ਸਹੀ ਢੰਗ ਨਾਲ ਜੇ ਪਕਾਏ ਜਾਣ ਤਾਂ ਬਹੁਤ ਹੀ ਸ਼ਾਨਦਾਰ ਚੀਜ਼ ਬਣਦੀ ਹੈ, ਜਿਹੜੀ ਵਰਲਡ ਫੇਮਸ ਹੋ ਜਾਂਦੀ ਹੈ। ਅਲਟੀਮੇਟ ਟੇਸਟ ਹੈ, ਬਹੁਤ ਆਸਾਨ ਹੈ ਬਣਾਉਣੀ। ਦੇਖੋ ਕਿੰਨਾ ਸ਼ਾਨਦਾਰ ਇਹਦਾ ਗੋਲਡਨ ਕਲਰ ਆਇਆ। ਤੋੜ ਕੇ ਦੇਖਾਂਗੇ ਤਾਂ ਦੇਖੋ ਕਿੰਨਾ ਸੋਹਣਾ ਵਾਈਟ ਕਲਰ ਔਰ ਇੱਕ ਸਾਰ ਪੱਕੀ ਹੋਈ, ਕੁਛ ਨਹੀਂ ਇਹਦੇ ਉੱਤੇ ਜੰਮਿਆ ਹੋਇਆ, ਬੇਸਨ ਦੀ ਪਰਤ ਪੁਰਤ, ਮੱਛੀ ਦਾ ਆਪਣਾ ਟੇਸਟ ਜਿਹੜਾ ਉਹ ਆ ਰਿਹਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਆਪਾਂ ਬਣਾਵਾਂਗੇ Amritsari fish. Amritsari fish ਜਿਹੜੀ ਹੈ ਇਹ ਵਰਲਡ ਓਵਰ ਬਹੁਤ ਮਸ਼ਹੂਰ ਰੈਸਪੀ ਹੈ। ਚੰਗੇ ਤੋਂ ਚੰਗੇ 5 ਸਟਾਰ ਹੋਟਲ ਦੇ ਮੈਨਿਊ ਤੇ ਵੀ ਤੁਹਾਨੂੰ ਅੰਮ੍ਰਿਤਸਰੀ ਫਰਾਈਡ ਫਿਸ਼ ਜਿਹੜੀ ਹੈ ਉਹ ਜ਼ਰੂਰ ਮਿਲ ਜੂਗੀ। ਅੰਮ੍ਰਿਤਸਰੀ ਫਰਾਈ ਫਿਸ਼ ਬਿਲਕੁਲ ਸਿੰਪਲ ਤਰੀਕੇ ਨਾਲ ਬਣਦੀ ਹੈ, ਫਿਰ ਵੀ ਕੀ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇਹਨੂੰ ਵਰਲਡ ਫੇਮਸ ਬਣਾਉਂਦੀ ਹੈ। ਦੇਖੋ, ਜਿਹੜੀ ਇਹ ਅੰਮ੍ਰਿਤਸਰੀ ਫਿਸ਼ ਹੈ ਇਹ ਐਕਚੁਅਲੀ ਰਾਵੀ ਦਰਿਆ ਦੇ ਵਿੱਚ ਜਿਹੜੀਆਂ ਮਿੱਠੇ ਪਾਣੀ ਦੀਆਂ ਮੱਛੀਆਂ ਨੇ, ਜਿਵੇਂ ਸੰਘਾੜਾ ਹੈ, ਸੌਲ ਹੈ, ਉਹਦੀ ਬਣਦੀ ਹੈ। ਜ਼ਿਆਦਾਤਰ ਇਹ ਸੰਘਾੜੇ ਦੀ ਉਹ ਬਣਦੀ ਹੈ। ਪਰ ਇਹ ਜਿਹੜਾ ਰਾਵੀ ਦਰਿਆ ਹੈ, ਅੰਮ੍ਰਿਤਸਰ ਤੋਂ 25-26 ਕਿਲੋਮੀਟਰ ਦੂਰ ਲਾਹੌਰ ਦੇ ਵਿੱਚੋਂ ਵੀ ਲੰਘਦਾ ਇਹ, ਉੱਥੇ ਵੀ ਲਾਹੌਰੀ ਫਿਸ਼ ਬਣਦੀ ਹੈ। ਇਹੀ ਮੱਛੀ ਹੁੰਦੀ ਹੈ ਸੰਘਾੜਾ, ਉਹੀ ਦਰਿਆ, ਸੇਮ ਮੱਛੀ, ਪਰ ਫਿਰ ਵੀ ਜਿਹੜੀ ਲਾਹੌਰੀ ਫਿਸ਼ ਹੈ ਉਹਦਾ ਓਡਾ ਵੱਡਾ ਨਾਂ ਨਹੀਂ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਕਈ ਵਾਰੀ ਨਾ ਲੈਸ is more, ਜਿਹੜੀ ਸਿੰਪਲ ਚੀਜ਼ਾਂ ਨੇ ਉਹ ਜ਼ਿਆਦਾ ਟੇਸਟੀ ਲੱਗਦੀਆਂ ਨੇ। ਜਦੋਂ ਆਪਾਂ ਕਿਸੇ ਵੀ ਡਿਸ਼ ਨੂੰ ਬਣਾਉਣ ਵਾਸਤੇ ਉਹਦੇ 'ਚ ਬਹੁਤ ਸਾਰਾ ਕੁਝ ਪਾ ਦਿੰਦੇ ਹਾਂ ਤਾਂ ਉਹ ਕਾਫੀ ਕੰਪਲੈਕਸ ਜਿਹੇ ਟੇਸਟ ਹੋ ਜਾਂਦੇ ਨੇ ਉਹਦੇ, ਤਾਂ ਕੁਝ ਲੋਕਾਂ ਨੂੰ ਉਹ ਪਸੰਦ ਆਉਂਦੀ ਹੈ, ਕੁਝ ਨੂੰ ਨਹੀਂ ਆਉਂਦੀ। ਪਰ ਜਦੋਂ ਆਪਾਂ ਇੱਕ ਡਿਸ਼ ਨੂੰ ਸਿੰਪਲ ਰੱਖਦੇ ਹਾਂ, ਔਰ ਜਿਵੇਂ ਹੁਣ ਆਪਾਂ ਫਿਸ਼ ਦੀ ਗੱਲ ਕਰ ਰਹੇ ਹਾਂ, ਮੱਛੀ ਦੀ ਗੱਲ ਕਰ ਰਹੇ ਹਾਂ, ਤਾਂ ਮੱਛੀ ਉਹਦਾ ਹੀਰੋ ਇਨਗਰੀਡੀਐਂਟ ਹੈ। ਉਹਦੇ ਵਿੱਚ ਜੇ ਆਪਾਂ ਹੋਰ ਬਹੁਤ ਸਾਰੇ ਮਸਾਲੇ ਜਾਂ ਹੋਰ ਚੀਜ਼ਾਂ ਪਾ ਦਾਂਗੇ ਤਾਂ ਉਹ ਜ਼ਿਆਦਾ ਸ਼ੋਰ ਮਚਾਉਣ ਲੱਗ ਜਾਂਦੇ ਨੇ, ਤਾਂ ਮੱਛੀ ਦਾ ਆਪਣਾ ਟੇਸਟ ਜਿਹੜਾ ਉਹ ਪਿੱਛੇ ਲੁਕ ਜਾਂਦਾ। ਅੰਮ੍ਰਿਤਸਰੀ ਮੱਛੀ ਨੂੰ ਬੜੇ ਸਿੰਪਲ ਤਰੀਕੇ ਬਣਾਇਆ ਜਾਂਦਾ। ਇਹਦੇ ਵਿੱਚ ਲਸਣ ਦਾ ਪਾਣੀ ਬਣਾ ਲਿਆ ਜਾਂਦਾ ਤੇ ਉਹ ਲਸਣ ਦੇ ਪਾਣੀ ਨੂੰ ਇਹਦੇ ਉੱਤੇ ਮੱਛੀ ਦੇ ਉੱਤੇ ਕੋਟ ਕਰਿਆ ਜਾਂਦਾ। ਬਹੁਤ ਥੋੜ੍ਹਾ ਜਿਹਾ ਵੇਸਣ, ਤੇ ਜਿੱਥੇ ਵੇਸਣ ਆ ਗਿਆ ਉੱਥੇ ਅਜਵਾਇਣ ਤਾਂ ਆਣੀ ਉਹ ਆਣੀ ਹੈ, ਤੇ ਨਾਲ ਅਜਵਾਇਣ ਬਿਲਕੁਲ ਹਲਕੀ ਜਿਹੀ ਕੋਟਿੰਗ, ਮਤਲਬ ਪਕੌੜਾ ਨਹੀਂ ਬਣਾਉਣਾ ਹੈਗਾ ਕਿ ਮੋਟੇ-ਮੋਟੇ ਉਹਦੇ ਲੇਅਰਸ ਜਿਹੜੇ ਵੇਸਣ ਦੇ ਨੇ ਉਹ ਆ ਜਾਣ, ਔਰ ਸਰ੍ਹੋਂ ਦੇ ਤੇਲ ਦੇ ਵਿੱਚ ਤਲਿਆ ਜਾਂਦਾ। ਜਦੋਂ ਇਹ ਦੋ ਤਿੰਨ ਇਨਗਰੀਡੀਐਂਟਸ ਹੀ ਹੁੰਦੇ ਨੇ ਇਹ, ਤਾਂ ਉਹ ਟੇਸਟ ਨੂੰ ਨਾ ਇੱਕ ਅਲੱਗ ਲੈਵਲ 'ਤੇ ਲੈ ਜਾਂਦੇ ਨੇ। ਤੋ ਅੰਮ੍ਰਿਤਸਰੀ ਮੱਛੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਮਿੱਠੇ ਪਾਣੀ ਦੀ ਮੱਛੀ ਸੰਘਾੜਾ। ਜੇ ਆਪਾਂ ਸਮੁੰਦਰੀ ਪਾਣੀ ਵਾਲੀ ਮੱਛੀ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਬਿਲਕੁਲ ਨਹੀਂ ਬਣਨੀ ਇਹ, ਉਹਦਾ ਟੇਸਟ ਅਲੱਗ ਤਰ੍ਹਾਂ ਦਾ ਹੀ ਹੁੰਦਾ। ਤਾਂ ਸਾਨੂੰ ਮਿੱਠੇ ਪਾਣੀ ਦੀ ਹੀ ਮੱਛੀ ਲੈਣੀ ਪਊਗੀ।
ਔਰ ਜ਼ਬਰਦਸਤ ਜੇ ਬਣਾਉਣੀ ਹੈ ਫਿਰ ਤਾਂ ਸੰਘਾੜਾ ਹੀ ਚਾਹੀਦੀ ਹੈ, ਨਹੀਂ ਤਾਂ ਤੁਸੀਂ ਮੱਲੀ ਜਾਂ ਕੋਈ ਹੋਰ ਮੱਛੀ ਵੀ ਲੈ ਸਕਦੇ ਹੋ। ਸੌਲ ਤੋਂ ਵੀ ਬਣਦੀ ਹੈ ਇਹ, ਲੇਕਿਨ ਸੌਲ ਸਿਰਫ 25% ਜਿਹੜੀ ਹੈ ਉਹ ਸੌਲ ਤੋਂ ਬਣਾਈ ਜਾਂਦੀ ਹੈ, ਜ਼ਿਆਦਾ ਇਹਨੂੰ ਸੰਘਾੜਾ ਤੋਂ ਹੀ ਬਣਾਈ ਜਾਂਦੀ ਹੈ। ਇਹਦੇ ਆਪਾਂ ਚੰਕੀ ਪੀਸ ਕੱਟ ਲਾਂਗੇ ਮੋਟੇ-ਮੋਟੇ, ਬਹੁਤ ਬਰੀਕ ਪੀਸ ਨਹੀਂ ਕੱਟਣੇ ਹੈਗੇ। ਇਹਦੇ ਇਸ ਤਰ੍ਹਾਂ ਥੋੜ੍ਹੇ ਮੋਟੇ-ਮੋਟੇ ਪੀਸ ਆਪਾਂ ਕੱਟਾਂਗੇ। ਤੋ ਮੱਛੀ ਨੂੰ ਆਪਾਂ ਕੱਟ ਲਿਆ। ਹੁਣ ਆਪਾਂ ਲਵਾਂਗੇ ਖੂਬ ਸਾਰਾ ਲਸਣ, ਥੋਮ ਵੀ ਕਹਿੰਦੇ ਇਹਨੂੰ, ਔਰ ਥੋੜ੍ਹੀ ਜਿਹੀ ਹਰੀਆਂ ਮਿਰਚਾਂ, ਔਰ ਇਹਦੇ ਵਿੱਚ ਪਾਣੀ ਪਾ ਕੇ ਇਹਦਾ ਆਪਾਂ ਬਣਾਵਾਂਗੇ ਪੇਸਟ। ਪੇਸਟ ਵੀ ਨਹੀਂ, ਇਹ ਬਿਲਕੁਲ ਪਾਣੀ ਬਣੂਗਾ ਲਸਣ ਦਾ। ਤੋ ਇਹ ਆਪਣਾ ਲਸਣ ਦਾ ਪਾਣੀ ਬਣ ਕੇ ਹੋ ਗਿਆ ਤਿਆਰ। ਜਿਹੜੀ ਲਾਹੌਰੀ ਫਿਸ਼ ਹੈ ਉਹਦੇ ਵਿੱਚ ਬਹੁਤ ਸਾਰੇ ਇਨਗਰੀਡੀਐਂਟਸ ਪੈਂਦੇ ਨੇ, ਉਹਦੇ 'ਚ ਖੜੇ ਮਸਾਲੇ ਵੀ ਪੈਂਦੇ ਨੇ, ਅਦਰਕ ਔਰ ਬੇਸਣ ਦੀ ਕੋਟਿੰਗ ਵੀ ਬਹੁਤ ਵੱਡੀ ਹੋ ਜਾਂਦੀ ਹੈ, ਸਵਾਦ ਹੁੰਦੀ ਹੈ, ਉਹ ਵੀ ਬਹੁਤ ਸਵਾਦ ਹੁੰਦੀ ਹੈ, ਪਰ ਉਹ ਹਰੇਕ ਦੇ ਪੈਲੇਟ ਦੇ ਉੱਤੇ ਓਨਾ ਵਧੀਆ ਰਿਜ਼ਲਟ ਨਹੀਂ ਲੈ ਕੇ ਆਉਂਦੀ। ਤੋ ਜਿਹੜੀਆਂ ਆਪਣੀਆਂ ਪੁਰਾਣੀਆਂ ਟ੍ਰੈਡੀਸ਼ਨਲ ਡਿਸ਼ਿਜ਼ ਨੇ ਬਹੁਤ, ਜਿਵੇਂ ਲਾਲ ਮਾਸ ਹੈ ਰਾਜਸਥਾਨ ਦਾ, ਉਹ ਵੀ ਸਿਰਫ ਨਮਕ ਔਰ ਮਿਰਚ ਦੇ ਨਾਲ ਹੀ ਬਣਦਾ। ਅਗਲੀ ਵੀਡੀਓ ਦੇ ਵਿੱਚ ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਸਿਰਫ ਇੱਕ ਦੋ ਇਨਗਰੀਡੀਐਂਟਸ ਹੈ, ਜਿਵੇਂ ਤੁਹਾਡਾ ਰੋਗਨ ਜੋਸ਼ ਹੈ ਆਪਣਾ ਕਸ਼ਮੀਰ ਦਾ, ਉਹ ਵੀ ਬਹੁਤ ਥੋੜ੍ਹੇ ਜਿਹੇ ਇਨਗਰੀਡੀਐਂਟਸ ਨਾਲ ਬਣਦਾ। ਮਤਲਬ ਤੁਹਾਨੂੰ ਯਕੀਨ ਹੀ ਨਹੀਂ ਆਊਗਾ ਵੀ ਇੱਕ ਦੋ ਇਨਗਰੀਡੀਐਂਟਸ ਨਾਲ ਵੀ ਇਸ ਲੈਵਲ 'ਤੇ ਚਲੀ ਜਾਂਦੀ ਹੈ ਡਿਸ਼। ਤਾਂ ਕਦੀ ਵੀ ਜੇ ਆਪਾਂ ਕੋਈ ਡਿਸ਼ ਬਣਾਈਏ ਤਾਂ ਉਹਨੂੰ ਜ਼ਿਆਦਾ ਕੰਪਲੈਕਸ ਕਰਨ ਦੀ ਕੋਸ਼ਿਸ਼ ਨਾ ਕਰੀਏ, ਜਿਹੜਾ ਹੀਰੋ ਇਨਗਰੀਡੀਐਂਟ ਹੈ ਉਹ ਨਿਕਲ ਕੇ ਆਵੇ। ਜਦੋਂ ਆਪਾਂ ਕਹਿ ਤਾ ਮੱਛੀ, ਤਾਂ ਫਿਰ ਮੱਛੀ ਦੇ ਟੇਸਟ ਨੂੰ ਬਾਕੀ ਚੀਜ਼ਾਂ ਸਪੋਰਟ ਕਰਨ, ਇਹ ਨਾ ਹੋਵੇ ਵੀ ਉਹਨੂੰ ਸ਼ੈਡੋ ਕਰ ਲੈਣ, ਉਹਦੇ ਟੇਸਟ ਨੂੰ ਜਿਹੜਾ ਉਹ ਥੱਲੇ ਦਬਾ ਲੈਣ। ਪਰ ਜਿਹੜੇ ਬਹੁਤ ਜ਼ਿਆਦਾ ਮਸਾਲੇ ਵਾਲੀ ਜਿੱਥੇ ਤੱਕ ਗੱਲ ਆ ਜਾਂਦੀ ਵੀ ਤੁਸੀਂ ਬਹੁਤ ਮਸਾਲਿਆਂ ਦਾ ਭੰਗੜਾ ਪਵਾਉਣਾ, ਡਾਂਸ ਕਰਾਉਣਾ, ਫਿਰ ਅਚਾਰ ਹੁੰਦੇ ਨੇ ਉਹ। ਅਚਾਰਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸਾਰੇ ਜਿੰਨੇ ਵੀ ਤੁਹਾਡੇ ਮਸਾਲੇ ਨੇ ਉਹਨਾਂ ਸਾਰਿਆਂ ਦੇ ਇੱਕ ਜ਼ਬਰਦਸਤ ਕੰਬੀਨੇਸ਼ਨ ਬਣਾਉਣਾ ਪੈਂਦਾ, ਜਿਹਦੇ ਨਾਲ ਅਲੱਗ-ਅਲੱਗ ਅਰੋਮਾ, ਅਲੱਗ-ਅਲੱਗ ਟੇਸਟ ਜਿਹੜੇ ਨੇ ਉਹ ਇਕੱਠੇ ਹੀ ਆਉਣ। ਤੋ ਜਿਵੇਂ ਅਸੀਂ ਬਣਾਉਂਦੇ ਹਾਂ ਤੁਹਾਡਾ ਚਿਕਨ ਦਾ ਔਰ ਮਟਨ ਦਾ ਅਚਾਰ, ਅਤੇ ਉਹ ਤੁਸੀਂ ਮੰਗਵਾ ਵੀ ਸਕਦੇ ਹੋ। ਵੈਬਸਾਈਟ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈ ਅਤੇ ਟੈਲੀਫੋਨ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਇਹਦੇ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੋ ਜੇ ਤੁਹਾਨੂੰ ਬਹੁਤ ਜ਼ਿਆਦਾ ਜਿਹੜੇ ਫਲੇਵਰਸ ਨੇ ਉਹਦਾ ਬਰਸਟ ਚਾਹੀਦਾ, ਉਹਦਾ ਨਜ਼ਾਰਾ ਚਾਹੀਦਾ, ਤਾਂ ਫਿਰ ਉਹ ਅਚਾਰ ਦੇ ਵਿੱਚ ਮਿਲਦਾ। ਇਹ ਮੱਛੀ 1 ਕਿਲੋ ਹੈ, ਤਾਂ ਇਹ ਜਿਹੜਾ ਚਮਚ ਤੁਸੀਂ ਆਮ ਨੋਰਮਲ ਚਮਚ ਹੈਗਾ ਇਹ 6 ਗ੍ਰਾਮ ਦੇ ਆਸ-ਪਾਸ ਹੁੰਦਾ। ਤੋ ਇਹਦੇ ਵਿੱਚ ਤੁਸੀਂ 10 ਤੋਂ 12 ਗ੍ਰਾਮ ਨਮਕ, ਜਿਹਨੂੰ ਆਪਾਂ ਸਵਾਦ ਅਨੁਸਾਰ ਕਹਿ ਦਿੰਦੇ ਹਾਂ, ਇਹ ਹੋਣਾ ਚਾਹੀਦਾ। ਜੇ ਨਮਕ ਜ਼ਿਆਦਾ ਹੋ ਗਿਆ ਤਾਂ ਵੀ ਗੜਬੜ ਹੈ ਤੇ ਜੇ ਨਮਕ ਘੱਟ ਹੋ ਗਿਆ ਤਾਂ ਵੀ ਗੜਬੜ ਹੈ। ਤਾਂ ਨਮਕ ਆਪਾਂ ਇਹਦੇ 'ਤੇ ਲਗਾ ਲਾਂਗੇ ਚੰਗੀ ਤਰ੍ਹਾਂ ਔਰ ਇਹਨੂੰ ਸਾਰੀ ਮੱਛੀ ਦੇ ਉੱਤੇ ਚੰਗੀ ਤਰ੍ਹਾਂ ਮਲ ਦਾਂਗੇ। ਤਾਂ ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਵੇਸਣ। ਵੇਸਣ ਬਹੁਤ ਥੋੜ੍ਹਾ ਜਿਹਾ ਪਾਉਣਾ ਇਹਦੇ ਉੱਪਰ, ਆਪਾਂ ਪਕੌੜਾ ਨਹੀਂ ਬਣਾ ਦੇਣਾ ਇਹਨੂੰ, ਬਸ ਹਲਕਾ ਜਿਹਾ ਵੇਸਣ ਪਾਉਣਾ ਇਹਦੇ 'ਤੇ। ਔਰ ਇਹਦੇ ਉੱਪਰ ਆਪਾਂ ਪਾਵਾਂਗੇ ਅਜਵਾਇਣ। ਅਜਵਾਇਣ ਨੂੰ ਹੱਥ ਦੇ ਉੱਤੇ ਰਗੜ ਕੇ ਚੰਗੀ ਤਰ੍ਹਾਂ ਮਸਲ ਕੇ ਫੇਰ ਪਾਉਣਾ। ਤਾਂ ਬਸ ਇਹੀ ਤਿੰਨ ਚੀਜ਼ਾਂ ਨੇ ਜਿਹਦੇ ਨਾਲ ਇਹਦਾ ਟੇਸਟ ਜਿਹੜਾ ਉਹ ਨਿਖਰ ਕੇ ਬਾਹਰ ਆਊਗਾ। ਵੇਸਣ, ਅਜਵਾਇਣ, ਲਸਣ, ਹਰੀਆਂ ਮਿਰਚਾਂ। ਔਰ ਇਹਨੂੰ ਤਲਣਾ ਹੈ ਸਿਰਫ ਔਰ ਸਿਰਫ ਸਰ੍ਹੋਂ ਦੇ ਤੇਲ ਦੇ ਵਿੱਚ। ਸਰ੍ਹੋਂ ਦੇ ਤੇਲ ਨੂੰ ਪਹਿਲਾਂ ਆਪਾਂ ਸਾੜ ਲਾਂਗੇ, ਇੱਕ ਵਾਰੀ ਉਹਦਾ ਧੂੰਆਂ ਕਢਾ ਕੇ ਉਸ ਤੋਂ ਬਾਅਦ ਉਹਨੂੰ ਠੰਡਾ ਕਰ ਲਾਂਗੇ। ਫਿਰ ਤੇਜ਼ ਗਰਮ ਦੇ ਵਿੱਚ ਆਪਾਂ ਮੱਛੀ ਨੂੰ ਤਲਾਂਗੇ, ਪਰ ਉਸ ਤੋਂ ਪਹਿਲਾਂ ਤੋਂ ਇਹਨੂੰ ਕਵਰ ਕਰਕੇ ਆਪਾਂ 20 ਕੁ ਮਿੰਟ ਦਵਾਵਾਂਗੇ ਰੈਸਟ। ਇਹਦੇ ਵਿੱਚ ਕੌਰਨ ਫਲੋਰ ਵਗੈਰਾ ਬਿਲਕੁਲ ਨਹੀਂ ਪਾਉਣਾ ਹੈਗਾ, ਚੀੜੀ ਜਿਹੀ ਹੋ ਜੂਗੀ ਮੱਛੀ, ਉਹਦਾ ਸਵਾਦ ਇੱਕਦਮ ਖਤਮ ਹੋ ਜੂਗਾ। ਤਾਂ ਆਪਾਂ ਸਿਰਫ ਥੋੜ੍ਹਾ ਜਿਹਾ ਵੇਸਣ ਔਰ ਹਰੀਆਂ ਮਿਰਚਾਂ ਔਰ ਲਸਣ ਔਰ ਨਮਕ, that's it, ਬਸ ਇੰਨਾ ਹੀ ਕਰਨਾ। ਤੇ ਇਹਨੂੰ 20 ਮਿੰਟ ਆਪਾਂ ਹੁਣ ਕਰਾਵਾਂਗੇ ਰੈਸਟ। ਲੋਹੇ ਦੀ ਕੜਾਹੀ ਆਪਾਂ ਲੈ ਲਈ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਔਰ ਸਰ੍ਹੋਂ ਦੇ ਤੇਲ ਨੂੰ ਆਪਾਂ ਇੱਕ ਵਾਰੀ ਪਹਿਲਾਂ ਸਾੜ ਲਾਂਗੇ। ਇਹਦਾ ਧੂੰਆਂ ਜਦੋਂ ਨਿਕਲ ਜੂਗਾ ਉਸ ਤੋਂ ਬਾਅਦ ਇਹਨੂੰ ਕਰ ਲਾਂਗੇ ਠੰਡਾ ਔਰ ਫਿਰ ਉਸ ਤੋਂ ਬਾਅਦ 170-75 ਡਿਗਰੀ ਦੇ ਉੱਤੇ ਇਹਦਾ ਟੈਂਪਰੇਚਰ ਲਿਆ ਕੇ ਫਿਰ ਆਪਾਂ ਕਰਾਂਗੇ ਫਰਾਈਂਗ। ਫਰਾਈ ਦੋ ਵਾਰੀ ਫਰਾਈ ਵੀ ਕਰਦੇ ਨੇ। ਦੋ ਵਾਰੀ ਫਰਾਈ ਕਰਨ ਦੇ ਨਾਲ ਕੀ ਹੁੰਦਾ ਕਿ ਪਹਿਲੀ ਵਾਰੀ ਜਦੋਂ ਤੁਸੀਂ ਗਰਮ ਤੇਲ ਦੇ ਵਿੱਚ ਇਹਨੂੰ ਪਾਉਂਦੇ ਹੋ ਤਾਂ ਬਾਹਰੋਂ ਜਿਹੜੇ ਤੁਹਾਡੇ ਫਲੇਵਰਸ ਨੇ ਉਹ ਸਾਰੇ ਅੰਦਰ ਲੌਕ ਹੋ ਜਾਂਦੇ, ਬਾਹਰੋਂ ਪੱਕ ਜਾਂਦੀ ਹੈ। ਔਰ ਫਿਰ ਉਹਨੂੰ ਜਦੋਂ ਅਸੀਂ ਬਾਹਰ ਕੱਢ ਕੇ ਰੱਖ ਦਿੰਦੇ ਹਾਂ ਤਾਂ ਫਿਸ਼ ਬਾਹਰੋਂ ਠੰਡੀ ਹੋ ਰਹੀ ਹੁੰਦੀ ਹੈ, ਲੇਕਿਨ ਉਹ ਅੰਦਰ ਜਿਹੜੀ ਹੈ ਉਹਦੀ ਗਰਮੈਸ਼ ਅੰਦਰ ਨੂੰ ਜਾ ਰਹੀ ਹੁੰਦੀ ਹੈ। ਜਿਹੜੀ ਸਕਿਨ ਪਹਿਲਾਂ ਗਰਮ ਹੋਈ ਹੁੰਦੀ ਹੈ ਉਹ ਅੰਦਰ ਨੂੰ ਗਰਮ ਹੋ ਰਹੀ ਹੈ, ਉੱਪਰੋਂ ਠੰਡੀ ਹੋ ਰਹੀ ਹੁੰਦੀ ਹੈ। ਤਾਂ ਜਦੋਂ ਤੁਸੀਂ ਦੁਬਾਰਾ ਉਹਨੂੰ ਪਾਉਂਦੇ ਹੋ ਤਾਂ ਅੰਦਰਲੀ ਵੀ ਜਿਹੜੀ ਬਚਿਆ ਹੁੰਦਾ ਮਾੜਾ ਮੋਟਾ ਉਹ ਵੀ ਕੁੱਕ ਹੋ ਜਾਂਦਾ। ਤਾਂ ਤੇਲ ਆਪਣਾ ਗਰਮ ਹੋ ਗਿਆ, ਧੂੰਆਂ ਨਿਕਲ ਗਿਆ ਸੀ ਉਹਦਾ। ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰ ਲਿਆ ਔਰ ਇਸ ਵੇਲੇ ਇਹਦਾ ਟੈਂਪਰੇਚਰ ਜਿਹੜਾ ਹੈਗਾ ਉਹ 170 ਡਿਗਰੀ 'ਤੇ ਪਹੁੰਚ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੱਛੀ। ਇਹਨੂੰ ਵੀ 20 ਮਿੰਟ ਹੋ ਗਏ।
ਇੱਕ ਤਾਂ ਆਪਾਂ ਬਹੁਤ ਜ਼ਿਆਦਾ ਮੱਛੀ ਇਹਦੇ ਵਿੱਚ ਨਹੀਂ ਪਾਣੀ, ਕੜਾਹੀ ਦੇ ਹਿਸਾਬ ਨਾਲ 5-7 ਪੀਸ ਜਿੰਨੇ ਕੁ ਉਹ 'ਚ ਪੈ ਸਕਣ। ਔਰ ਫਿਰ ਇਹਨੂੰ ਛੇੜਨਾ ਨਹੀਂ ਹੈਗਾ, ਘੱਟੋ ਘੱਟ 15-20 ਸੈਕਿੰਡ ਜਦੋਂ ਇਹ ਅੰਦਰ ਸੈਟਲ ਹੋ ਜੇ, ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਹਿਲਾਵਾਂਗੇ। ਤੋ ਇਹਨੂੰ ਹੁਣ ਆਪਾਂ ਕੱਢ ਲਾਂਗੇ ਬਾਹਰ ਔਰ ਥੋੜ੍ਹੀ ਦੇਰ ਇਹਨੂੰ ਰੈਸਟ ਹੋਣ ਦੇਵਾਂਗੇ। ਇੱਕ ਵਾਰੀ ਫੇਰ ਫਰਾਈ ਕਰਾਂਗੇ। ਇਹ ਮੱਛੀ ਬਾਹਰੋਂ ਠੰਡੀ ਹੋ ਰਹੀ ਹੈ, ਲੇਕਿਨ ਅੰਦਰੋਂ ਹੌਲੀ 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 ਜਿਹੜੀ ਗਰਮੈਸ਼ ਹੈ ਉਹ ਅੰਦਰ ਨੂੰ ਜਾ ਰਹੀ ਹੈ। ਤੋ ਜਦੋਂ ਇਹਨੂੰ ਆਪਾਂ ਸੈਕਿੰਡ ਫਰਾਈ ਕਰਾਂਗੇ ਤਾਂ ਬਾਹਰੋਂ ਇਹਨੇ ਕ੍ਰਿਸਪ ਹੋ ਜਾਣਾ ਔਰ ਅੰਦਰ ਤੱਕ ਜਿਹੜਾ ਮਾੜਾ ਮੋਟੀ ਕਚੈਸ ਰਹਿ ਜੂਗੀ ਉਹ ਪੱਕ ਜੂਗੀ, ਕਿਉਂਕਿ ਬਾਹਰੋਂ ਇਹਦੀ ਸਰਫੇਸ ਜਿਹੜੀ ਹੈ ਉਹ ਠੰਡੀ ਹੋ ਚੁੱਕੀ। ਜੇ ਆਪਾਂ ਲਗਾਤਾਰ ਇਹਨੂੰ ਤੇਲ ਦੇ ਵਿੱਚ ਪਾਈ ਰੱਖਾਂਗੇ, ਬਾਹਰਲੀ ਸਰਫੇਸ ਜਿਹੜੀ ਹੈ ਉਹ ਸੜ ਜਾਣੀ ਹੈ ਔਰ ਅੰਦਰ ਤੱਕ ਪੱਕੀ ਨਹੀਂ ਹੋਣੀ। ਤਾਂ ਜਦ ਤੱਕ ਇਹ ਪਹਿਲਾ ਪਰਾਗਾ ਆਪਣਾ ਠੰਡਾ ਹੋ ਰਿਹਾ, ਦੂਸਰਾ ਲੋਟ ਜਿਹੜਾ ਆਪਾਂ ਉਹ ਆਪਾਂ ਸਿੰਗਲ ਫਰਾਈ ਕਰ ਲਿਆ ਇਹਦੇ 'ਚ। ਤੋ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਔਰ ਇਹਨੂੰ ਆਪਾਂ ਕਰਾਂਗੇ ਡਬਲ ਫਰਾਈ। ਤੋ ਆਪਾਂ ਤੇਲ ਨੂੰ ਠੰਡਾ ਨਹੀਂ ਹੋਣ ਦੇਣਾ, ਗਰਮ ਤੇਲ ਦੇ ਵਿੱਚ, ਤਾਂ ਕਿ ਉੱਪਰੋਂ ਬਰਾਊਨ ਹੋਵੇ ਫਿਸ਼ ਆਪਣੀ। ਮੈਲਾਰਡ ਰਿਐਕਸ਼ਨ ਹੋਊਗਾ ਤਾਂ ਹੀ ਇਹਦਾ ਟੇਸਟ ਬਣੂਗਾ। ਪਰ ਜੇ ਸਿੰਗਲ ਫਰਾਈ ਦੇ ਵਿੱਚ ਆਪਾਂ ਇਹਨੂੰ ਕਰਨ ਦੀ ਕੋਸ਼ਿਸ਼ ਕਰਾਂਗੇ, ਤੇਲ ਬਹੁਤ ਜ਼ਿਆਦਾ ਗਰਮ ਹੋਊਗਾ ਬਾਹਰੋਂ, ਤਾਂ ਬਾਹਰੋਂ ਸੜ ਜੂਗੀ, ਅੰਦਰੋਂ ਉਹਨੇ ਰਹਿ ਜਾਣਾ ਕੱਚਾ। ਤੇ ਆਹ ਦੇਖੋ, ਹੁਣ ਸੈਕਿੰਡ ਫਰਾਈ ਤੋਂ ਬਾਅਦ ਇਹ ਫਸਟ ਕਲਾਸ ਰੈਡੀ ਹੋ ਗਈ। ਜਿਹੜੀ ਮਾੜੀ ਮੋਟੀ ਅੰਦਰ ਕਸਰ ਹੋਣੀ ਹੈ ਉਹ ਵੀ ਨਿਕਲ ਗਈ ਇਹਦੀ, ਤੇ ਬਾਹਰੋਂ ਕਿੰਨਾ ਸੋਹਣਾ ਇਹਦਾ ਗੋਲਡਨ ਕਲਰ ਜਿਹੜਾ ਉਹ ਆਇਆ। ਜਦੋਂ ਤੱਕ ਆਪਾਂ ਇਹਨੂੰ ਸੈਕਿੰਡ ਫਰਾਈ ਕਰਿਆ, ਪਹਿਲੇ ਵਾਲੇ ਨੂੰ ਹਵਾ ਲੱਗ ਚੁੱਕੀ ਹੈ। ਤੋ ਆਪਾਂ ਹੁਣ ਇਹਨੂੰ, ਤਿਆਰ ਹੋ ਗਈ ਮੱਛੀ, ਇਹਨੂੰ ਰੱਖ ਲਾਂਗੇ ਇੱਕ ਪਾਸੇ ਔਰ ਜਿਹੜਾ ਦੂਸਰਾ ਲੋਟ ਹੈ ਆਪਣਾ ਉਹਨੂੰ ਕਰ ਦਾਂਗੇ ਸੈਕਿੰਡ ਫਰਾਈ। ਤੋ ਇੱਕ ਲੋਟ ਆਪਣਾ ਤਿਆਰ ਹੋ ਗਿਆ। ਦੇਖੋ ਕਿੰਨਾ ਸ਼ਾਨਦਾਰ ਇਹਦਾ ਗੋਲਡਨ ਕਲਰ ਆਇਆ, ਅੰਦਰ ਤੱਕ ਇਹ ਇੱਕਦਮ ਪੱਕ ਗਈ ਹੋਊਗੀ। ਔਰ ਜੇ ਇਹਨੂੰ ਆਪਾਂ ਤੋੜ ਕੇ ਦੇਖਾਂਗੇ ਤਾਂ ਦੇਖੋ ਕਿੰਨਾ ਸੋਹਣਾ ਵਾਈਟ ਕਲਰ ਔਰ ਇੱਕ ਸਾਰ ਪੱਕੀ ਹੋਈ ਇਹ ਮੱਛੀ ਆ। ਇਹਨੂੰ ਕਰਕੇ ਦੇਖਦੇ ਹਾਂ ਟੇਸਟ। ਅਲਟੀਮੇਟ ਟੇਸਟ ਹੈ। ਤੁਸੀਂ ਦੇਖੋ, ਇਹਦੇ ਤੇ ਕੋਈ ਬਹੁਤ ਜ਼ਿਆਦਾ ਕੁਝ ਨਹੀਂ ਇਹਦੇ ਉੱਤੇ ਜੰਮਿਆ ਹੋਇਆ, ਬੇਸਨ ਦੀ ਪਰਤ ਪੁਰਤ, ਮੱਛੀ ਦਾ ਆਪਣਾ ਟੇਸਟ ਜਿਹੜਾ ਉਹ ਆ ਰਿਹਾ ਹੈ। ਲੈਸ is more, ਘੱਟ ਇਨਗਰੀਡੀਐਂਟ, ਸਹੀ ਢੰਗ ਨਾਲ ਜੇ ਪਕਾਏ ਜਾਣ ਤਾਂ ਬਹੁਤ ਹੀ ਸ਼ਾਨਦਾਰ ਚੀਜ਼ ਬਣਦੀ ਹੈ ਜਿਹੜੀ ਵਰਲਡ ਫੇਮਸ ਹੋ ਜਾਂਦੀ ਹੈ। ਤੋ ਇਸ ਛੁੱਟੀ ਵਾਲੇ ਦਿਨ ਸੈਟਰਡੇ ਸੰਡੇ ਜ਼ਰੂਰ ਬਣਾਇਓ ਮੱਛੀ। ਮੱਛੀ ਵੈਸੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਸਰੀਰ ਵਾਸਤੇ। ਤੋ ਇਹ ਬਹੁਤ ਲਾਜਵਾਬ ਬਣਦੀ ਹੈ ਔਰ ਬਹੁਤ ਆਸਾਨ ਹੈ ਬਣਾਉਣੀ, ਇਹਨੂੰ ਜ਼ਰੂਰ ਬਣਾਉਣਾ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।